ਜੀ, ਆ ਦੇਖੋ ਜੀ, ਭੂਅਸਤਰ ਦਾ ਕਮਾਲ, ਰਾਜਸਥਾਨ ਦੀ ਖੁਸ਼ਕ ਧਰਤੀ ਤੇ ਦੇਖੋ ਕਿੰਨੀ ਪਿਆਜ਼ ਦੀ ਸੋਹਣੀ ਫਸਲ ਹੋਈ ਆ ਇੱਥੇ। ਜੀ, ਆ ਦੇਖੋ ਜੀ, ਭੂਅਸਤਰ ਦਾ ਕਮਾਲ, ਰਾਜਸਥਾਨ ਦੀ ਖੁਸ਼ਕ ਧਰਤੀ ਤੇ ਦੇਖੋ ਕਿੰਨੀ ਪਿਆਜ਼ ਦੀ ਸੋਹਣੀ ਫਸਲ ਹੋਈ ਆ ਇੱਥੇ। ਇਹਦਾ ਮਾਲਕ ਖੜਾ ਆ। ਬਾਈ, ਠੀਕ ਹੈ ਭੂਅਸਤਰ ਦੀ?
ठीक है।
ਕੋਈ ਨੁਕਸਾਨ ਤਾਂ ਨਹੀਂ ਹੈ?
ना, नुकसान ना है, फायदो है हमको।
ਫਾਇਦਾ ਹੋਈ ਆ। ਠੀਕ ਹੈ, ਠੀਕ ਹੈ। ਆ ਦੇਖੋ ਜੀ, ਇਹ ਖੇਤ ਦਾ ਮਾਲਕ ਆ ਤੇ ਇਹ ਖੁਸ਼ ਆ, ਕਹਿੰਦਾ ਅਸੀਂ ਦਵਾਈ ਪਾਈ ਆ ਤੇ ਕਹਿੰਦੇ ਸਾਡੀ ਫਸਲ ਇੱਕਦਮ ਦੇਖੋ ਜੀ ਬਾਕੀਆਂ ਨਾਲੋਂ ਬਹੁਤ ਸੋਹਣੀ ਆ। ਤੇ ਉਹਦੇ ਨਾਲੋਂ ਹੀ ਦੇਖੋ ਜਿੰਨੀ ਇਹ ਗ੍ਰੀਨ ਆ, ਓਨੀ ਦੂਜੀ ਫਸਲ ਵੀ ਦੇਖੋ। ਤੇ ਤੁਸੀਂ ਮਤਲਬ ਇਹਦਾ ਰਿਜ਼ਲਟ ਦੇਖੋ ਆਪਣੀ ਅੱਖਾਂ ਨਾਲ। ਅਸੀਂ ਆਪ ਰਿਜ਼ਲਟ ਲੈਣ ਆਏ ਆ ਇੱਥੇ, ਪੰਜਾਬ ਤੋਂ ਆਏ ਸਪੈਸ਼ਲ। ਆ ਨਾਲ ਦੀ ਆ, ਦੇਖੋ ਬਿਰਲੀ ਬਿਰਲੀ ਹੋਈ ਆ ਕਿਤੇ ਕਿਤੇ, ਤੇ ਆ ਦਿਸਦੀ ਆ। ਤੇ ਆਹ ਵਾਲੀ ਦੇਖੋ, ਇੱਕਦਮ ਇੱਕ ਲੈਵਲ 'ਚ ਹੈਗੀ ਪੂਰੀ ਦੀ ਪੂਰੀ, ਤੇ ਮੋਟੀ ਫਸਲ ਆ ਤੇ ਦਾਣਾ ਵੀ ਮੋਟਾ ਆ ਤੇ ਮਤਲਬ ਵਧੀਆ ਗਰੋਥ ਕੀਤਾ ਇਹਨੇ ਭੂਅਸਤਰ ਨੇ। ਠੀਕ ਆ ਜੀ, ਅਸੀਂ ਪਾ ਕੇ ਗਏ ਸੀ ਇੱਕ ਪੈਕਟ ਤੇ ਇੱਕ ਪੈਕਟ ਦਾ ਹੀ ਅਸਰ ਦੇਖੋ ਜੀ ਤੁਸੀਂ। ਆਹ ਦੇਖੋ, ਇੱਕਦਮ ਬੜੀਆ ਫਸਲ ਆਈ ਆ ਤੇ ਭੂਅਸਤਰ ਦਾ ਕਮਾਲ ਆ ਜੀ।